ਹੈਲੋ ਸਟੂਡੈਂਟਸ, ਮੈਂ ਜੱਜ ਗਿੱਲ ਸਵਾਗਤ ਕਰਦਾ ਤੁਹਾਡਾ ਫਿਰ ਤੋਂ ਆਪਣੇ YouTube channel. ਤਾਂ ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਲਾਸ 10ਵੀਂ, ਠੀਕ ਹੈ, ਵਿਸ਼ਾ ਸਮਾਜਿਕ ਸਿੱਖਿਆ, ਤਾਂ ਉਹਦਾ ਅੱਗੇ ਨੈਕਸਟ ਪਾਰਟ ਅਰਥ ਸ਼ਾਸਤਰ ਇਕਨੋਮਿਕਸ, ਠੀਕ ਹੈ। ਤੇ ਇਹਦਾ ਫਸਟ ਲੈਸਨ ਅੱਜ ਆਪਾਂ ਇਸ ਵਿੱਚ ਡਿਸਕਸ ਕਰਾਂਗੇ ਸਟੂਡੈਂਟ, ਜੋ ਕਿ ਇੱਕ ਅਰਥ ਸ਼ਾਸਤਰ ਇੱਕ ਜਾਣ ਪਛਾਣ, ਜੋ ਕਿ ਤੁਸੀਂ ਦੇਖ ਰਹੇ ਹੋ। ਤਾਂ ਸਟੂਡੈਂਟ, ਇਸ ਤੋਂ ਪਹਿਲਾਂ ਮੈਂ ਸੋਸ਼ਲ ਸਾਇੰਸ ਸਮਾਜਿਕ ਸਿੱਖਿਆ ਦੀ ਦੋ ਕਲਾਸਿਸ ਅਪਲੋਡ ਕਰ ਚੁੱਕਿਆ। ਉਹਦੇ ਵਿੱਚ ਆਪਾਂ ਜਿਓਗ੍ਰਾਫੀ ਪਾਰਟ ਵਾਲੇ ਦੋ ਕਲਾਸਿਸ, ਭਾਰਤ ਦੀ ਆਕਾਰ ਅਤੇ ਸਥਿਤੀ ਅਤੇ ਪੰਜਾਬ ਦੀ ਆਕਾਰ ਅਤੇ ਸਥਿਤੀ, ਦੋ ਕਲਾਸਾਂ ਇਸ ਤੋਂ ਪਹਿਲਾਂ ਅਪਲੋਡ ਕਰ ਦਿੱਤੀਆਂ ਹਨ। ਤਾਂ ਜਿਹੜੇ ਸਟੂਡੈਂਟਸ ਨੂੰ ਕਲਾਸਿਸ ਦੇਖਣੀ ਹੋਵੇ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਉੱਥੇ ਜਾ ਕੇ ਕਲਾਸਿਸ ਦੇਖ ਸਕਦੇ ਹੋ। ਅਤੇ ਜੇਕਰ ਕਿਸੇ ਸਟੂਡੈਂਟ ਨੂੰ ਇਸ ਦੀ PDF ਵੀ ਚਾਹੀਦੀ ਹੋਵੇ ਤਾਂ ਨੀਚੇ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਹੈ, ਉੱਥੇ ਤੁਸੀਂ ਟੈਲੀਗ੍ਰਾਮ ਲਿੰਕ ਜੁਆਇਨ ਕਰਕੇ ਉੱਥੋਂ PDF download ਕਰ ਸਕਦੇ ਹੋ। ਓਕੇ, ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਇਸ ਤੋਂ ਪਹਿਲਾਂ ਜੇਕਰ ਸਟੂਡੈਂਟ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਆਉਣ ਵਾਲੀ ਕਲਾਸਿਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤਾਂ ਇਸ ਤਰ੍ਹਾਂ ਹੀ ਸਟੂਡੈਂਟ ਤੁਹਾਡੀ ਆਪਾਂ ਹਰ ਇੱਕ ਕਲਾਸ, ਹਰ ਇੱਕ ਲੈਸਨ ਸਿਲੇਬਸ ਦੇ ਅਕੋਰਡਿੰਗ ਆਪਾਂ YouTube 'ਤੇ ਕਰਵਾਇਆ ਕਰਾਂਗੇ। ਓਕੇ, ਤਾਂ ਚਲੋ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਇਹ ਹੈ ਸਟੂਡੈਂਟ ਤੁਹਾਡਾ ਸਬਜੈਕਟ ਸੋਸ਼ਲ ਸਾਇੰਸ ਕਲਾਸ 10th, ਠੀਕ ਹੈ, ਇਕਨੋਮਿਕਸ ਲੈਸਨ ਫਸਟ। ਓਕੇ, ਤਾਂ ਇਹਦੇ ਵਿੱਚ ਆ ਕੇ ਸਟੂਡੈਂਟ ਦੇਖੋ ਆਪਣੇ ਪਹਿਲਾਂ ਵਸਤੂਨਿਸ਼ਟ ਪ੍ਰਸ਼ਨ, ਠੀਕ ਹੈ, ਜੋ ਕਿ ਇਹਦੇ ਵਿੱਚ ਆਪਣੇ ਇੱਕ ਸ਼ਬਦ ਜਾਂ ਇੱਕ ਵਾਕ ਵਾਲੇ ਪ੍ਰਸ਼ਨ, ਠੀਕ ਹੈ, ਮਤਲਬ ਕਿ ਇਹਦੇ ਵਿੱਚ ਆਪਣੇ ਫਸਟ 'ਚ ਖਾਲੀ ਥਾਂ ਆ ਗਈਆਂ, ਤਾਂ ਇਹਨੂੰ ਆਪਾਂ ਕਰਦੇ ਹਾਂ। ਦੇਖੋ ਫਸਟ ਦੇਖੋ ਸਟੂਡੈਂਟ, ਅਰਥ ਸ਼ਾਸਤਰ ਸ਼ਬਦ ਯੂਨਾਨੀ ਭਾਸ਼ਾ ਤੋਂ ਲਿਆ ਗਿਆ ਹੈ। ਇਹਦਾ ਮਤਲਬ ਖਾਲੀ ਥਾਂ ਸੀ ਆਲਰੇਡੀ ਪਹਿਲਾਂ ਹੀ ਫਿਲ ਕੀਤੀ ਹੋਈ ਹੈ, ਇਸ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਪੜ੍ਹ ਲੈਂਦੇ ਹਾਂ। ਓਕੇ, ਸੈਕੰਡ ਕੁਐਸਚਨ ਦੇਖੋ, ਵਿਆਸ਼ਸ਼ਟੀ ਅਰਥ ਸ਼ਾਸਤਰ ਯੂਨਾਨੀ ਭਾਸ਼ਾ ਦੇ ਡੈਸ਼ ਸ਼ਬਦ ਤੋਂ ਲਿਆ ਹੈ। ਤੇ ਇਹਦਾ ਆਨਸਰ ਤੁਸੀਂ ਦੇਖ ਸਕਦੇ ਹੋ ਮਾਈਕਰੋਸ। ਓਕੇ, ਅੱਗੇ ਨੈਕਸਟ, ਉਪਭੋਗ ਦਾ ਸੰਬੰਧ ਵੱਖ-ਵੱਖ ਵਸਤੂਆਂ ਅਤੇ ਸੇਵਾਵਾਂ ਦੀ ਡੈਸ਼ ਨਾਲ ਹੈ, ਵਰਤੋਂ ਨਾਲ। ਨੈਕਸਟ, ਮੁਦਰਾ ਸਫੀਤੀ ਸ਼ਬਦ ਡੈਸ਼ ਸ਼ਬਦ ਤੋਂ ਲਿਆ ਹੈ, ਤਾਂ ਇਹ ਹੈ ਸਟੂਡੈਂਟ ਫੈਲਣਾ, ਇਨਫਲੇਟ। ਓਕੇ, ਅੱਗੇ 5 ਨੰਬਰ, ਸਰਕਾਰ ਦੁਆਰਾ ਆਪਣਾ ਬਜਟ ਹਰ ਸਾਲ ਡੈਸ਼ ਨੂੰ ਸੰਸਦ ਵਿੱਚ ਪੇਸ਼ ਕੀਤਾ ਜਾਂਦਾ, ਤੇ ਇਹ ਕੀਤਾ ਜਾਂਦਾ ਸਟੂਡੈਂਟ ਫਰਵਰੀ ਵਿੱਚ। ਅੱਗੇ 6 ਨੰਬਰ ਦੇਖੋ, ਰਾਜਕੋਸ਼ੀ ਨੀਤੀ ਦਾ ਸੰਬੰਧ ਸਰਕਾਰ ਦੀ ਡੈਸ਼ ਅਤੇ ਡੈਸ਼ ਨਾਲ ਹੈ, ਇਹ ਹੈ ਸਟੂਡੈਂਟ ਆਮਦਨ ਅਤੇ ਖਰਚ।
ਆਪਣੀਆਂ ਖਾਲੀ ਥਾਵਾਂ ਹੋ ਗਈਆਂ। ਅੱਗੇ ਨੈਕਸਟ ਦੇਖੋ, ਤਾਂ ਇਹ ਸਟੂਡੈਂਟ ਤੁਹਾਡਾ ਪਾਰਟ 1 ਦੇ ਕੁਐਸਚਨ ਆਨਸਰ ਨੇ, ਠੀਕ ਹੈ। ਤੇ ਜਿਵੇਂ ਕਿ ਤੁਹਾਨੂੰ ਫਾਈਨਲ ਪੇਪਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆਉਣੇ ਨੇ, ਸੇਮ ਟੂ ਸੇਮ। ਓਕੇ, ਤਾਂ ਅੱਗੇ ਆ ਗਏ ਸਟੂਡੈਂਟ ਆਪਣੇ ਬਹੁ ਵਿਕਲਪੀ ਪ੍ਰਸ਼ਨ, ਠੀਕ ਹੈ। ਇਹਦੇ ਵਿੱਚ ਜਿਵੇਂ MCQ ਵਾਲੇ ਟਾਈਪ ਵਾਲੇ ਕੁਐਸਚਨ ਹੈ ਇਹ, ਠੀਕ ਹੈ। ਫਸਟ ਦੇਖੋ, ਅਰਥ ਸ਼ਾਸਤਰ ਦੀ ਧਨ ਸੰਬੰਧੀ ਪਰਿਭਾਸ਼ਾ ਕਿਸ ਨੇ ਦਿੱਤੀ? ਤਾਂ ਇਹ ਸੀ ਦਿੱਤੀ ਸਟੂਡੈਂਟ ਐਡਮ ਸਮਿਥ। ਆਨਸਰ ਦੇਖ ਰਹੇ ਹੋ ਤੁਸੀਂ। ਸੈਕੰਡ ਦੇਖੋ, ਅਰਥ ਸ਼ਾਸਤਰ ਦੀ ਭੌਤਿਕ ਕਲਿਆਣ ਸੰਬੰਧੀ ਪਰਿਭਾਸ਼ਾ ਕਿਸ ਨੇ ਦਿੱਤੀ? ਤਾਂ ਇਹ ਦਿੱਤੀ ਸੀ ਸਟੂਡੈਂਟ ਐਲਫਰੈਡ ਮਾਰਸ਼ਲ। ਨੈਕਸਟ, ਸਰਵਜਨਕ ਕਰਜ਼ ਦੇ ਮੁੱਖ ਸਾਧਨ ਕਿਹੜੇ ਹਨ? ਤਾਂ ਇਹਦੇ ਵਿੱਚ ਆਪਣੇ ਅੰਦਰੂਨੀ ਅਤੇ ਬਾਹਰੀ ਸਾਧਨ, ਇਹ ਦੋਨੇ ਆਨਸਰ ਆ ਜਾਣਾ। ਓਕੇ, ਨੈਕਸਟ, ਭੁਗਤਾਨ ਬਾਕੀ ਦਾ ਸੰਬੰਧ ਕਿਹੜੀ ਅਰਥ ਵਿਵਸਥਾ ਨਾਲ ਹੈ? ਤਾਂ ਇਹਦਾ ਆਨਸਰ ਹੈ ਸਟੂਡੈਂਟ ਖੁੱਲ੍ਹੀ ਅਰਥ ਵਿਵਸਥਾ। ਆਹ ਦੇਖ ਤੁਸੀਂ ਆਨਸਰ ਦੇਖ ਰਹੇ ਹੋ, ਠੀਕ ਹੈ। ਨੈਕਸਟ 5 ਨੰਬਰ, ਸਰਕਾਰ ਦੀ ਮੌਦਰਿਕ ਨੀਤੀ ਦਾ ਸੰਬੰਧ ਕਿਸ ਨਾਲ ਹੈ? ਇਹ ਹੈ ਸਟੂਡੈਂਟ ਮੁਦਰਾ ਦੀ ਮੰਗ ਅਤੇ ਪੂਰਤੀ। ਇਹਦੇ ਵਿੱਚ ਆਪਣਾ 3 ਨੰਬਰ ਸਹੀ ਹੋ ਜਾਣਾ। ਓਕੇ, ਤਾਂ ਇਸ ਤੋਂ ਬਾਅਦ ਆ ਗਿਆ ਸਟੂਡੈਂਟ ਆਪਣੀ ਆ ਸਹੀ ਗਲਤ। ਇਹਦੇ ਵਿੱਚ ਦੇਖੋ, ਫਸਟ, ਵਿਅਸ਼ਟੀ ਅਰਥ ਵਿਵਸਥਾ ਦਾ ਸੰਬੰਧ ਸੰਪੂਰਨ ਅਰਥ ਵਿਵਸਥਾ ਨਾਲ ਹੈ। ਇਹਦਾ ਗਲਤ ਤੁਸੀਂ ਦੇਖ ਰਹੇ ਹੋ, ਜਿਵੇਂ ਕਿ ਇਹਦਾ ਆਨਸਰ ਦਿੱਤਾ ਹੋਇਆ ਨਾਲ। ਅੱਗੇ ਨੈਕਸਟ ਸੈਕੰਡ, ਮਾਈਕਰੋ ਇਕਨੋਮਿਕਸ ਸ਼ਬਦ ਯੂਨਾਨੀ ਭਾਸ਼ਾ ਦੇ ਸ਼ਬਦ ਮਾਰਕੋਸ ਤੋਂ ਲਿਆ ਗਿਆ ਹੈ। ਗਲਤ। ਆਪਾਂ ਪਿੱਛੇ ਪੜ੍ਹ ਕੇ ਆਏ ਨਾ, ਇਹ ਸ਼ਬਦ ਕਿੱਥੋਂ ਲਿਆ ਹੋਇਆ ਸੀ, ਠੀਕ ਹੈ। ਅੱਗੇ 3, ਮੁਦਰਾ ਦੀ ਪੂਰਤੀ ਇੱਕ ਸਟਾਕ ਚਰ ਹੈ। ਸਹੀ। ਨੈਕਸਟ, ਘਾਟੇ ਦੀ ਵਿੱਤ ਵਿਵਸਥਾ ਤੋਂ ਭਾਵ ਸਰਕਾਰ ਦੁਆਰਾ ਨਵੇਂ ਨੋਟ ਛਾਪਣ ਦੀ ਪ੍ਰਕਿਰਿਆ ਹੈ। ਸਹੀ। ਬਚਤ ਤੋਂ ਭਾਵ ਆਮਦਨ ਅਤੇ ਉਸ ਭਾਗ ਤੋਂ ਹੈ ਜਿਸ ਨੂੰ ਖਰਚ ਨਹੀਂ ਕੀਤਾ ਜਾਂਦਾ। ਸਹੀ। ਤਾਂ ਇਹ ਹੋ ਗਿਆ ਆਪਣੇ ਸਹੀ ਗਲਤ। ਤਾਂ ਅੱਗੇ ਆ ਗਏ ਸਟੂਡੈਂਟ ਆਪਣੇ ਛੋਟੇ ਪ੍ਰਸ਼ਨਾਂ ਵਾਲੇ ਉੱਤਰ, ਮਤਲਬ ਕਿ ਇੱਕ ਵਾਕ ਜਾਂ ਇੱਕ ਸ਼ਬਦ ਵਿੱਚ ਆਪਾਂ ਇਹਨਾਂ ਨੂੰ ਕਰਾਂਗੇ। ਓਕੇ, ਫਸਟ ਕੁਐਸਚਨ ਦੇਖੋ, ਅਰਥ ਸ਼ਾਸਤਰ ਤੋਂ ਕੀ ਭਾਵ ਹੈ? ਤਾਂ ਇਹਦਾ ਆਨਸਰ ਦੇਖੋ ਸਟੂਡੈਂਟ, ਅਰਥ ਸ਼ਾਸਤਰ ਤੋਂ ਭਾਵ ਘਰੇਲੂ ਪ੍ਰਬੰਧ ਤੋਂ ਹੈ। ਇੱਕ ਵਿਅਕਤੀ ਆਪਣੇ ਸਰਕਾਰ ਆਪਣੇ ਸੀਮਤ ਸਾਧਨਾਂ, ਜਿਨ੍ਹਾਂ ਦੇ ਵਿਕਲਪ ਪ੍ਰਯੋਗ ਹੁੰਦੇ ਹਨ, ਦੀ ਕਿਸ ਤਰ੍ਹਾਂ ਕੁਸ਼ਲ ਵਰਤੋਂ ਕਰਦੇ ਹਨ, ਜਿਸ ਨਾਲ ਵਿਅਕਤੀਗਤ ਅਤੇ ਸਮਾਜਿਕ ਕਲਿਆਣ ਨੂੰ ਅਧਿਕਤਮ ਕੀਤਾ ਜਾ ਸਕੇ। ਨੈਕਸਟ ਕੁਐਸਚਨ, ਦੁਰਲੱਭਤਾ ਤੋਂ ਕੀ ਭਾਵ ਹੈ? ਦੁਰਲੱਭਤਾ ਤੋਂ ਭਾਵ ਕਿਸੇ ਵਸਤੂ ਜਾਂ ਸੇਵਾ ਦੀ ਮੰਗ ਉਸ ਦੀ ਉਪਲਬਧਤਾ ਨਾਲੋਂ ਵੱਧ ਜਾਣਾ।
ਨੈਕਸਟ ਕੁਐਸਚਨ, ਵਿਅਸ਼ਟੀ ਅਰਥ ਸ਼ਾਸਤਰ ਤੋਂ ਕੀ ਭਾਵ ਹੈ? ਤੇ ਇਹਦਾ ਦੇਖੋ ਸਟੂਡੈਂਟ ਆਨਸਰ, ਵਿਅਸ਼ਟੀ ਅਰਥ ਸ਼ਾਸਤਰ ਆਰਥਿਕ ਕਿਰਿਆਵਾਂ ਦਾ ਅਧਿਐਨ ਛੋਟੇ ਪੱਧਰ ਤੋਂ ਭਾਵ ਇੱਕ ਵਿਅਕਤੀ, ਇੱਕ ਪਰਿਵਾਰ, ਫਰਮ ਆਦਿ ਤੇ ਕਰਦਾ ਹੈ। ਨੈਕਸਟ, ਸਮਸ਼ਟੀ ਅਰਥ ਸ਼ਾਸਤਰ ਤੋਂ ਕੀ ਭਾਵ ਹੈ? ਤੇ ਇਹਦਾ ਆਨਸਰ ਦੇਖੋ ਸਟੂਡੈਂਟ, ਸਮਸ਼ਟੀ ਅਰਥ ਸ਼ਾਸਤਰ ਆਰਥਿਕ ਕਿਰਿਆਵਾਂ ਦਾ ਅਧਿਐਨ ਵੱਡੇ ਪੱਧਰ ਭਾਵ ਪੂਰੀ ਦੀ ਪੂਰੀ ਅਰਥ ਵਿਵਸਥਾ ਦੇ ਪੱਧਰ ਤੇ ਕਰਦਾ ਹੈ। ਇਸੇ ਦਾ ਆਨਸਰ। ਅੱਗੇ ਨੈਕਸਟ ਕਰ ਲੈਂਦੇ ਹਾਂ 5 ਨੰਬਰ, ਉਪਭੋਗ ਤੋਂ ਕੀ ਭਾਵ ਹੈ? ਇਹਦਾ ਆਨਸਰ ਦੇਖ ਲੈਂਦੇ ਹਾਂ ਸਟੂਡੈਂਟ। ਉਪਭੋਗ ਤੋਂ ਭਾਵ ਵੱਖ-ਵੱਖ ਵਸਤੂਆਂ ਅਤੇ ਸੇਵਾਵਾਂ ਦੀ ਵਰਤੋਂ ਕਰਨ ਨਾਲ ਜਿਸ ਤੋਂ ਪ੍ਰਤੱਖ ਸੰਤੁਸ਼ਟੀ ਪ੍ਰਾਪਤ ਕੀਤੀ ਜਾ ਸਕੇ। ਨੈਕਸਟ ਕੁਐਸਚਨ, ਉਪਭੋਗਤਾ, ਪਹਿਲਾਂ ਉਪਭੋਗ ਸੀਗਾ, ਹੁਣ ਉਪਭੋਗਤਾ, ਠੀਕ ਹੈ, ਤੋਂ ਕੀ ਭਾਵ ਹੈ? ਉਪਭੋਗਤਾ ਤੋਂ ਭਾਵ ਉਹ ਖਪਤਕਾਰ ਜਾਂ ਉਹ ਲੋਕ ਜੋ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਚੀਜ਼ਾਂ ਅਤੇ ਸੇਵਾਵਾਂ ਖਰੀਦਦੇ ਹਨ ਜਾਂ ਵਰਤਦੇ ਹਨ। ਅੱਗੇ ਨੈਕਸਟ, ਨਿਵੇਸ਼ ਤੋਂ ਕੀ ਭਾਵ ਹੈ? ਨਿਵੇਸ਼ ਤੋਂ ਭਾਵ ਇੱਕ ਨਿਸ਼ਚਿਤ ਸਮੇਂ ਭਾਵ ਇੱਕ ਸਾਲ ਦੀ ਸਮਾਂ ਅਵਧੀ ਦੇ ਦੌਰਾਨ ਪੂੰਜੀ ਭੰਡਾਰ ਵਿੱਚ ਹੋਣ ਵਾਲੇ ਵਾਧੇ ਤੋਂ ਹੈ। ਅੱਗੇ ਆ ਸਟੂਡੈਂਟ, ਬੱਚਤ ਤੋਂ ਕੀ ਭਾਵ ਹੈ? ਤਾਂ ਦੇਖੋ ਸਟੂਡੈਂਟ, ਬੱਚਤ ਤੋਂ ਭਾਵ ਆਮਦਨ ਦੇ ਉਸ ਭਾਗ ਤੇ ਜਿਸ ਨੂੰ ਖਰਚ ਨਹੀਂ ਕੀਤਾ ਜਾਂਦਾ। ਨੈਕਸਟ, ਮੁਦਰਾ ਸਫੀਤੀ ਤੋਂ ਭਾਵ, ਮੁਦਰਾ ਸਫੀਤੀ ਤੋਂ ਭਾਵ ਕਿਸੇ ਅਰਥ ਵਿਵਸਥਾ ਵਿੱਚ ਵਸਤੂਆਂ ਅਤੇ ਸੇਵਾਵਾਂ ਦੀਆਂ ਕੀਮਤਾਂ ਵਿੱਚ ਲਗਾਤਾਰ ਅਤੇ ਲੰਬੇ ਸਮੇਂ ਵਿੱਚ ਹੋਣ ਵਾਲਾ ਵਾਧਾ। ਨੈਕਸਟ, ਮੁਦਰਾ ਦੀ ਪੂਰਤੀ ਤੋਂ ਭਾਵ, ਮੁਦਰਾ ਦੀ ਪੂਰਤੀ ਤੋਂ ਭਾਵ ਕਿਸੇ ਅਰਥ ਵਿਵਸਥਾ ਵਿੱਚ ਲੋਕਾਂ ਕੋਲ ਸਮੇਂ ਦੇ ਇੱਕ ਨਿਸ਼ਚਿਤ ਬਿੰਦੂ ਅਤੇ ਮੁਦਰਾ ਦੇ ਕੁੱਲ ਸਟਾਕ ਕਰੰਸੀ ਨੋਟਾਂ ਅਤੇ ਸਿੱਕਿਆਂ ਦੇ ਰੂਪ ਤੋਂ ਹੈ। ਅੱਗੇ ਨੈਕਸਟ ਆ ਗਿਆ ਸਟੂਡੈਂਟ, ਸਰਕਾਰੀ ਬਜਟ ਤੋਂ ਕੀ ਭਾਵ ਹੈ? ਤਾਂ ਦੇਖੋ, ਸਰਕਾਰੀ ਬਜਟ ਤੋਂ ਭਾਵ ਇੱਕ ਵਿੱਤੀ ਸਾਲ ਦੌਰਾਨ ਸਰਕਾਰ ਦੀ ਅਨੁਮਾਨਿਤ ਆਮਦਨ ਅਤੇ ਅਨੁਮਾਨਿਤ ਖਰਚ ਦੇ ਵਿੱਤੀ ਬਿਊਰੋ ਤੋਂ ਹੈ। ਨੈਕਸਟ, ਸਰਕਾਰੀ ਆਮਦਨ ਦੀਆਂ ਕੁਝ ਮੱਦਾਂ ਦਾ ਵਰਣਨ। ਤਾਂ ਇਹਦਾ ਆਨਸਰ ਦੇਖੋ ਸਟੂਡੈਂਟ, ਸਰਕਾਰੀ ਆਮਦਨ ਦੀਆਂ ਮੁੱਖ ਮੱਦਾਂ ਵਿੱਚ ਵਸਤੂ ਅਤੇ ਸੇਵਾ ਕਰ, ਆਮਦਨ ਕਰ, ਆਬਕਾਰੀ ਕਰ ਆਦਿ। ਸਰਕਾਰ ਦੇ ਗੈਰ ਸਾਧਨਾਂ ਵਿੱਚ ਮੁੱਖ ਤੌਰ 'ਤੇ ਸਰਕਾਰ ਨੂੰ ਪ੍ਰਾਪਤ ਹੋਣ ਵਾਲੀਆਂ ਵੱਖ-ਵੱਖ ਤਰ੍ਹਾਂ ਦੀਆਂ ਫੀਸਾਂ, ਜੁਰਮਾਨੇ, ਦਾਨ ਆਦਿ ਸ਼ਾਮਲ ਕੀਤਾ ਜਾਂਦਾ ਹੈ। ਨੈਕਸਟ 13 ਨੰਬਰ ਕੁਐਸਚਨ, ਸਰਕਾਰੀ ਖਰਚ ਦੀਆਂ ਕੁਝ ਮੱਦਾਂ ਦਾ ਵਰਣਨ ਕਰੋ। ਤਾਂ ਇਹਦਾ ਆਨਸਰ ਦੇਖੋ ਸਟੂਡੈਂਟ, ਸਰਕਾਰੀ ਖਰਚ ਦੀਆਂ ਮੱਦਾਂ ਵਿੱਚ ਦੇਸ਼ ਦੀ ਸੁਰੱਖਿਆ, ਪੁਲਿਸ, ਸਕੂਲ, ਹਸਪਤਾਲ, ਸੜਕ, ਬਿਜਲੀ, ਪ੍ਰਸ਼ਾਸਨ, ਵੱਖ-ਵੱਖ ਖੇਤਰਾਂ ਜਿਵੇਂ ਕਿ ਖੇਤੀਬਾੜੀ, ਉਦਯੋਗ, ਸੇਵਾ ਖੇਤਰਾਂ ਵਿਕਾਸ ਅਤੇ ਸਮਾਜਿਕ ਕਲਿਆਣ ਨੂੰ ਸ਼ਾਮਲ ਕੀਤਾ ਜਾਂਦਾ ਹੈ। ਨੈਕਸਟ ਕੁਐਸਚਨ, ਘਾਟੇ ਦੀ ਵਿੱਤ ਵਿਵਸਥਾ ਤੋਂ ਤੁਹਾਡਾ ਕੀ ਭਾਵ ਹੈ? ਤੇ ਇਹਦਾ ਆਨਸਰ ਦੇਖ ਲੈਂਦੇ ਹਾਂ। ਘਾਟੇ ਦੀ ਵਿਵਸਥਾ ਤੋਂ ਭਾਵ ਕੇਂਦਰੀ ਬੈਂਕ ਦੁਆਰਾ ਸਰਕਾਰ ਨੂੰ ਨਵੇਂ ਨੋਟ ਛਾਪ ਕੇ ਮੁਦਰਾ ਪ੍ਰਦਾਨ ਕਰਾਉਣ ਲਈ ਪ੍ਰਕਿਰਿਆ ਹੈ, ਤਾਂ ਕਿ ਇੱਕ ਸਰਕਾਰ ਬਜਟ ਵਿੱਚ ਪੇਸ਼ ਹੋਣ ਵਾਲੇ ਘਾਟੇ ਦੀ ਸਮੱਸਿਆ ਦਾ ਹੱਲ ਕਰ ਸਕੇ। ਨੈਕਸਟ, ਸਰਵਜਨਕ ਵਿੱਤ ਤੋਂ ਕੀ ਭਾਵ ਹੈ? ਤਾਂ ਇਹਦਾ ਆਨਸਰ ਦੇਖੋ ਸੁਣ, ਸਰਵਜਨਕ ਵਿੱਤ ਤੋਂ ਭਾਵ ਸਰਕਾਰ ਦੇ ਵਿੱਤੀ ਸਾਧਨਾਂ, ਭਾਵ ਸਰਕਾਰ ਦੀ ਆਮਦਨ ਅਤੇ ਖਰਚ ਨਾਲ ਸੰਬੰਧਿਤ ਸਾਰੇ ਸਾਧਨਾਂ ਤੋਂ ਹੈ। ਅੱਗੇ ਨੈਕਸਟ ਕੁਐਸਚਨ, ਸਰਵਜਨਕ ਕਰਜ਼ ਤੋਂ ਕੀ ਭਾਵ ਹੈ? ਤੇ ਇਹਦਾ ਆਨਸਰ ਕਰ ਲੈਂਦੇ ਹਾਂ। ਦੇਖੋ, ਸਰਵਜਨਕ ਕਰਜ਼ ਤੋਂ ਭਾਵ ਸਰਕਾਰ ਦੁਆਰਾ ਆਪਣੀਆਂ ਵਿੱਤੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਹਰੇਕ ਤਰ੍ਹਾਂ ਦੇ ਅੰਦਰੂਨੀ ਅਤੇ ਬਾਹਰੀ ਸਾਧਨਾਂ ਤੋਂ ਲਏ ਗਏ ਕਰਜ਼ੇ ਤੋਂ ਹੈ। ਨੈਕਸਟ, ਵਿਕਾਸ ਦਰ ਤੋਂ ਕੀ ਭਾਵ ਹੈ? ਵਿਕਾਸ ਦਰ ਤੋਂ ਭਾਵ ਕਿਸੇ ਦੇਸ਼ ਦੇ ਕੁੱਲ ਘਰੇਲੂ ਉਤਪਾਦਨ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਚਾਲੂ ਸਾਲ ਇਸ ਵਿੱਚ ਹੋਣ ਵਾਲੇ ਪ੍ਰਤੀਸ਼ਤ ਬਦਲਾਅ ਤੋਂ ਹੈ। ਨੈਕਸਟ, ਭੁਗਤਾਨ ਬਾਕੀ ਤੋਂ ਕੀ ਭਾਵ ਹੈ? ਭੁਗਤਾਨ ਬਾਕੀ ਤੋਂ ਭਾਵ ਇੱਕ ਨਿਸ਼ਚਿਤ ਸਮੇਂ ਦੌਰਾਨ ਇੱਕ ਦੇਸ਼ ਦੁਆਰਾ ਬਾਕੀ ਦੇਸ਼ਾਂ ਨਾਲ ਕੀਤੇ ਜਾਣ ਵਾਲੇ ਹਰੇਕ ਤਰ੍ਹਾਂ ਦੇ ਭੁਗਤਾਨ ਅਤੇ ਪ੍ਰਾਪਤੀਆਂ ਦੇ ਵਿਵਸਥਿਤ ਰਿਕਾਰਡ ਤੋਂ ਹੈ। ਨੈਕਸਟ, ਮੌਦਰਿਕ ਨੀਤੀ ਤੋਂ ਕੀ ਭਾਵ ਹੈ? ਤੇ ਇਹਦਾ ਆਪਾਂ ਦੇਖ ਲੈਂਦੇ ਹਾਂ। ਸੁਣ ਦੇਖੋ, ਮੌਦਰਿਕ ਨੀਤੀ ਤੋਂ ਭਾਵ ਕਿਸੇ ਦੇਸ਼ ਦੇ ਕੇਂਦਰੀ ਬੈਂਕ ਸਰਕਾਰ ਦੁਆਰਾ ਅਪਣਾਈ ਜਾਣ ਵਾਲੀ ਉਸ ਨੀਤੀ ਤੋਂ ਹੈ ਜਿਸ ਵਿੱਚ ਮੁਦਰਾ ਦੀ ਮੰਗ, ਮੁਦਰਾ ਦੀ ਪੂਰਤੀ ਅਤੇ ਇਸ ਨਾਲ ਸੰਬੰਧਿਤ ਸਾਰੇ ਪੱਖਾਂ ਨੂੰ ਨਿਯੰਤਰਣ ਕੀਤਾ ਜਾਂਦਾ ਹੈ। ਨੈਕਸਟ, ਸਰਕਾਰ ਦੀ ਰਾਜਕੋਸ਼ੀ ਨੀਤੀ ਤੋਂ ਕੀ ਭਾਵ ਹੈ? ਤੇ ਇਹਦਾ ਆਨਸਰ ਹੈ ਸਟੂਡੈਂਟ, ਰਾਜਕੋਸ਼ੀ ਨੀਤੀ ਸਰਕਾਰ ਦੀ ਆਮਦਨ ਅਤੇ ਖਰਚੇ ਨਾਲ ਸੰਬੰਧਿਤ ਨੀਤੀ ਹੁੰਦੀ ਹੈ। ਤਾਂ ਇਹ ਸੀ ਸਟੂਡੈਂਟ ਆਪਣੇ ਕੁਐਸਚਨ ਛੋਟੇ। ਤਾਂ ਸਟੂਡੈਂਟ ਦੇਖੋ, ਜਿਵੇਂ ਆਪਣੇ 50 ਸ਼ਬਦਾਂ ਵਾਲੇ ਹੈ ਨਾ ਨੀਚੇ, ਤਾਂ ਇਸ ਨੂੰ ਆਪਾਂ ਸਟੂਡੈਂਟ ਨੈਕਸਟ ਪਾਰਟ, ਇਸੇ ਕਲਾਸ ਦੇ ਹੀ ਨੈਕਸਟ ਪਾਰਟ ਦੇ ਵਿੱਚ ਇਹਨੂੰ ਡਿਸਕਸ ਕਰਾਂਗੇ। ਓਕੇ, ਤਾਂ ਕਿਉਂਕਿ ਵੀਡੀਓ ਲੰਬੀ ਬਣ ਜਾਣੀ ਉਸ ਦੇ ਨਾਲ, ਤਾਂ ਇਸ ਕਰਕੇ ਆਪਾਂ ਇਹਨੂੰ ਨੈਕਸਟ ਪਾਰਟ ਦੇ ਵਿੱਚ ਕਰਾਂਗੇ, ਤਾਂ ਇਸ ਨੂੰ ਜ਼ਰੂਰ ਦੇਖਣਾ। ਓਕੇ, ਤਾਂ ਇਹ ਕਲਾਸ ਕਿੱਦਾਂ ਦੀ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best.